ਪਿਛਲੇ ਕਈ ਸਾਲਾਂ ਤੋਂ ਲੋਕਾਂ ਦਾ ਦਿਲ ਟੁੱਟ ਗਿਆ ਸੀਗਾ, ਨੌਜਵਾਨਾਂ ਦਾ ਖਾਸ ਤੌਰ ਤੇ। ਇਸ ਕਰਕੇ ਉਹ ਹੋਪਲੈਸ ਹੋ ਗਏ ਸੀਗੇ, ਜਿਸ ਤਰ੍ਹਾਂ ਕੁੜੀ ਨੇ ਦੱਸਿਆ ਕਿ ਉਮੀਦਾਂ ਛੱਡ ਬੈਠੇ ਸੀ, ਇਹ ਨਹੀਂ ਬਣਨਾ ਕੁਛ ਯਾਰ। ਹੁਣ ਸਾਡਾ ਕੰਮ ਹੈ ਤੁਹਾਨੂੰ ਕੋਈ ਹਾਈ ਕੋਰਟ ਦੇ ਜਾਂ ਕੋਈ ਇੱਧਰ ਉੱਧਰ ਦੇ ਕੋਈ ਕੇਸ ਪਿਆ ਕਿਸੇ ਦਾ, ਕਿਸੇ ਦਾ ਮਹਿਕਮੇ 'ਚ ਕੇਸ ਫਸਿਆ ਪਿਆ, ਉਹ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ ਅਸੀਂ, ਤਾਂ ਕਿ ਤੁਸੀਂ ਅੱਜ ਨਿਯੁਕਤੀ ਪੱਤਰ ਲੈ ਕੇ ਕੱਲ੍ਹ ਨੂੰ ਆਪਣੇ ਦਫ਼ਤਰ 'ਚ ਜਾਓ, ਨਾ ਕਿ ਵਕੀਲ ਦੇ ਦਫ਼ਤਰ 'ਚ। ਸੋ ਪਹਿਲਾਂ ਮੈਨੂੰ ਪਤਾ ਹੈ ਕਿ ਧਰਨੇ ਲੱਗਦੇ ਰਹੇ ਬਹੁਤ ਸਾਰੇ ਮਹਿਕਮਿਆਂ ਦੇ, ਓਵਰ ਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ। ਕਈਆਂ ਦੇ ਅਸੀਂ ਏਜ ਵੀ ਹੁਣ ਰਿਲੈਕਸੇਸ਼ਨ ਦਿੱਤੀ ਹੈ, ਸੈਂਤੀ ਸਾਲ ਤੋਂ ਵਧਾ ਕੇ ਅੱਗੇ ਲੈ ਕੇ ਗਏ ਹਾਂ, ਚਾਲੀ ਬਿਆਲੀ ਕਰੀ ਤਾਂ ਪੰਤਾਲੀ ਵੀ ਕਰਤੀ ਕਈ ਮਹਿਕਮਿਆਂ 'ਚ। ਮਤਲਬ ਵੀ ਵੀ ਇਹਨਾਂ ਦਾ ਕੀ ਕਸੂਰ ਆ? ਹੁਣ ਦਸ ਸਾਲ ਨਾਅਰੇ ਲਾਉਂਦੇ ਰਹੇ, ਉਹ ਨਾਅਰੇ ਲਾਉਂਦੇ ਰਹੇ, ਲੀਡਰ ਸਾਡੇ ਜਿਹੜੇ ਸੀਗੇ ਉਹ ਨਜ਼ਾਰੇ ਲੈਂਦੇ ਰਹੇ, ਉਹ ਅੰਦਰੋਂ ਕੁੰਡੇ ਲਾ ਕੇ ਬਹਿ ਗਏ ਆਪਣੇ ਮਹਿਲਾਂ ਦੇ, ਕੋਈ ਪਬਲਿਕ ਲਈ ਤਾਂ ਅਵੇਲੇਬਲ ਹੀ ਨਹੀਂ ਸੀਗੇ ਉਹ। ਪਬਲਿਕ ਕੀ ਕਰੇ ਫਿਰ? ਉਹ ਉਹ ਟੈਂਕੀਆਂ ਤੇ ਚੜ੍ਹਦੇ ਸੀ ਜਾਂ ਜਾਂ ਸੜਕਾਂ ਤੇ ਪੈਂਦੇ ਸੀ, ਹੋਰ ਕਿੱਥੇ ਜਾਣ ਫਿਰ ਉਹ? ਸੋ ਇਸ ਕਰਕੇ ਉਹਨਾਂ ਨੇ, ਕਿਉਂਕਿ ਉਹਨਾਂ ਨੇ ਚਿੰਤਾ ਨਹੀਂ ਕੀਤੀ ਨਾ। ਪ੍ਰੋਬਲਮ ਇਹ ਹੈ, ਉਹਨਾਂ ਨੂੰ ਦਰਦ ਨਹੀਂ ਪਤਾ ਨਾ, ਉਹਨਾਂ ਕਦੇ ਬੇਰੁਜ਼ਗਾਰੀ ਦੇਖੀ ਨਹੀਂ ਨਾ ਕਦੇ, ਨਾ ਗਰੀਬੀ ਦੇਖੀ ਹੈ ਕਦੇ। ਜੇ ਉਹ ਦੇਖੀ ਹੋਵੇ ਤਾਂ ਹੀ ਉਹ ਪਤਾ ਹੋਊਗਾ ਨਾ। ਪਿੰਡੇ ਤੇ ਹੰਡਾਇਆ ਨਹੀਂ ਨਾ ਇੰਨਾ ਕੁਛ। ਜੰਮਦਿਆਂ ਨੂੰ ਸੋਨੇ ਦੇ ਚਮਚੇ ਮਿਲ ਗਏ, ਜੰਮਦਿਆਂ ਨੂੰ ਹੀ ਹੂਟਰਾਂ ਵਾਲੀਆਂ ਘੁੱਗੂਆਂ ਵਾਲੀਆਂ ਗੱਡੀਆਂ ਮਿਲ ਗਈਆਂ, ਜੰਮਦਿਆਂ ਨੂੰ ਹੀ ਪਹਾੜਾਂ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਅਮਰੀਕੇ ਕੈਨੇਡਾ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਆਉਂਦਿਆਂ ਨੂੰ ਹੀ ਡਿਪਟੀ ਸੀਐਮ ਮਿਲ ਗਿਆ, ਆਉਂਦੇ ਹੀ ਡਿਪਟੀ ਸੀਐਮ ਬਣ ਗਏ। ਉਹਨਾਂ ਨੇ ਧਰਤੀ ਤੇ ਕਦੇ ਜਾ ਕੇ ਨਹੀਂ ਦੇਖਿਆ ਥੱਲੇ ਵੀ ਸੌ ਤੋਂ ਥੱਲੇ ਵੀ ਗਿਣਤੀ ਹੁੰਦੀ ਹੈ, ਉਹਨਾਂ ਦੀ ਗਿਣਤੀ ਸੌ ਤੋਂ ਉੱਪਰ ਸ਼ੁਰੂ ਹੁੰਦੀ ਹੈ। ਸੋ ਇਸ ਕਰਕੇ ਅਸੀਂ ਕਿਉਂਕਿ ਆਏ ਹਾਂ ਤੁਹਾਡੇ ਵਰਗੇ, ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ, ਮਤਲਬ ਅਸੀਂ ਵੀ ਨੌਕਰੀਆਂ ਵਾਸਤੇ ਅਰਜ਼ੀਆਂ ਦਿੱਤੀਆਂ ਹੋਈਆਂ। ਚਲੋ ਮੈਂ ਤਾਂ ਕਲਾਕਾਰ ਦੇ ਤੌਰ ਤੇ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ ਪੜ੍ਹਦੇ ਪੜ੍ਹਦੇ ਪਲੱਸ ਟੂ 'ਚ ਮੈਂ ਤਾਂ ਸਟਾਰ ਬਣਾਤਾ ਸੀ ਤੁਸੀਂ, ਨਹੀਂ ਤਾਂ ਹੁੰਦਾ ਮੈਂ ਵੀ ਇੱਥੇ ਹੁੰਦਾ ਹੁਣ ਕਿਤੇ ਨਾ ਕਿਤੇ। ਮਤਲਬ ਕਿਸੇ ਅਰਜੀ ਉਰਜੀ ਦਿੱਤੀ ਹੁੰਦੀ, ਬੀ ਕਾਮ ਬੀ ਕਾਮ ਕਰਦੇ ਸੀ, ਕੋਈ ਬੈਂਕ ਬੁੰਕ 'ਚ ਲੋਕਾਂ ਦੇ ਪੈਸੇ ਗਿਣੀ ਜਾਂਦੇ ਆ, ਹੈ ਨਾ, ਤੇ ਲੋਕਾਂ ਦੇ ਪੈਸੇ ਗਿਣ ਕੇ ਆਪ ਤੰਗ ਹੋ ਕੇ ਉਹਨਾਂ ਨੂੰ ਦੇਈ ਜਾਂਦੇ ਵੀ ਇਹ ਸਾਡੇ ਕੋਲ ਕਿਉਂ ਨਹੀਂ ਹੈਗੇ, ਹੈ ਨਾ। ਸਰਕਾਰਾਂ ਦਾ ਕੰਮ ਇਹੀ ਹੁੰਦਾ, ਸਰਕਾਰਾਂ ਦਾ ਕੰਮ ਹੈ ਸਹੂਲਤਾਂ ਦੇਣੀਆਂ, ਨਾ ਕਿ ਲੋਕਾਂ ਨੂੰ ਤੰਗ ਕਰਨਾ। ਪੈਸੇ ਤੁਹਾਡੇ ਤਨਖਾਹਾਂ ਦੇ ਪੈਸੇ ਕਿੱਥੋਂ ਆਉਣਗੇ? ਤੁਸੀਂ ਹੀ ਦੇਣੇ ਨੇ, ਕਿਸੇ ਨਾ ਕਿਸੇ ਰੂਪ 'ਚ ਟੈਕਸ ਦਿੰਦੇ ਹੋ। ਉਹ ਟੈਕਸ ਇੱਥੇ ਆਉਂਦਾ, ਇੱਥੋਂ ਇੱਥੋਂ ਵਾਪਸ ਲੋਕਾਂ ਦੇ ਚਲਾ ਜਾਂਦਾ, ਕਿਤੇ ਬਿਜਲੀ ਫ੍ਰੀ ਦੇ ਰੂਪ 'ਚ ਚਲਾ ਜਾਂਦਾ, ਕਿਤੇ ਸਕੂਲਾਂ ਸਕੂਲ ਆਫ ਐਮੀਨੈਂਸ ਜਾਂ ਚੰਗੇ ਸ਼ਾਨਦਾਰ ਸਕੂਲ ਬਣਾਉਣ ਤੇ ਜਾਂ ਫਰਨੀਚਰ ਜਾਂ ਉੱਥੇ ਟੀਚਰ ਰੱਖਣ ਤੇ ਚਲਾ ਜਾਂਦਾ, ਜਾਂ ਹਸਪਤਾਲ ਬਣਾਉਣ ਤੇ ਚਲਾ ਜਾਂਦਾ। ਪੈਸਾ ਤੁਹਾਡਾ ਸਰਕਲ ਹੈ ਬਸ। ਜਿਹੜੀ ਗਵਰਨਮੈਂਟ ਵਧੀਆ ਸਰਕਲ ਬਣਾ ਲੈਂਦੀ ਹੈ ਉਹਨੂੰ ਚੰਗੀ ਗਵਰਨਮੈਂਟ ਕਹਿੰਦੇ ਆ। ਪਹਿਲਾਂ ਵਾਲੀ ਗਵਰਨਮੈਂਟ ਕੀ ਕਰਦੀ ਸੀ? ਉਹ ਖਜ਼ਾਨੇ ਤੱਕ ਪਹੁੰਚਣ ਨਹੀਂ ਦਿੰਦੇ ਸੀ ਟੈਕਸ ਦਾ ਪੈਸਾ, ਲੀਕੇਜ ਸੀ ਬਹੁਤ, ਰਾਹ 'ਚ ਹੀ ਰਹਿ ਜਾਂਦੇ ਸੀਗੇ ਸਾਰੇ ਪੈਸੇ, ਤੇ ਅੱਗੇ ਲੱਗਣ ਨੂੰ ਫਿਰ ਪੈਸਾ ਕਿੱਥੋਂ ਹੋਊਗਾ?
ਆਪਦੇ ਘਰਦਿਆਂ ਨੂੰ ਜਾਂ ਫਿਰ ਜੋ ਵੀ ਨੌਕਰੀਆਂ ਜਾਂ ਕੋਈ ਆਪਦੇ ਬੰਦਿਆਂ ਨੂੰ, ਬਸ ਆਹ ਆਪਣਾ ਬੰਦਾ ਹੈ, ਆਪਣਾ ਬੰਦਾ ਆਪਣਾ। ਮੈਨੂੰ ਇੱਕ ਆਇਆ ਫੋਨ ਤੇ ਤਿੰਨ ਕੁ ਮਹੀਨੇ ਦੀ ਗੱਲ ਹੈ, ਇਸੇ ਹਾਲ 'ਚ ਹੀ ਆਉਣਾ ਸੀ ਮੈਂ। ਚਾਰ ਸੌ ਤਰਤਾਲੀ ਮੇਰੇ ਖਿਆਲ 'ਚ ਨੌਕਰੀਆਂ ਸੀਗੀਆਂ ਅਲੱਗ-ਅਲੱਗ ਡਿਪਾਰਟਮੈਂਟ ਦੀਆਂ। ਤਾਂ ਮੈਨੂੰ ਮੇਰੇ ਇੱਕ ਐਮ ਐਲ ਏ ਦਾ ਫੋਨ ਆਇਆ, ਕਹਿੰਦੇ ਜੇ ਕੱਲ੍ਹ ਨੂੰ ਤੁਸੀਂ ਚਾਰ ਸੌ ਤਰਤਾਲੀ ਨੌਕਰੀਆਂ ਵੰਡਣੀਆਂ। ਮੈਂ ਕਿਹਾ ਹਾਂਜੀ। ਕਹਿੰਦੇ ਇੱਕ ਆਪਣਾ ਮੁੰਡਾ ਹੈ ਬੜਾ ਵਧੀਆ, ਆਪਣੀ ਖਾਸ ਹੈ ਜਮਾਂ। ਮੈਂ ਕਿਹਾ ਅੱਛਾ, ਮਿਲ ਰਹੀ ਹੈ ਉਹਨੂੰ ਵੀ ਨੌਕਰੀ? ਕਹਿੰਦਾ ਨਹੀਂ ਨਹੀਂ, ਪੰਜ ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ, ਫੇਰ? ਕਹਿੰਦੇ ਜੀ ਕਰੋ ਕੁਛ ਫਿਰ ਹੁਣ, ਉਹ ਤਾਂ ਜਮਾਂ ਹੀ ਆਪਣਾ। ਮੈਂ ਕਿਹਾ ਵੀ ਕੀ ਕਰੀਏ ਫਿਰ ਹੁਣ, ਪੋਸਟ ਤਾਂ ਵਧਾ ਨਹੀਂ ਸਕਦੇ, ਚਾਰ ਸੌ ਚੁਤਾਲੀ ਤਾਂ ਕਰ ਨਹੀਂ ਸਕਦੇ। ਨਹੀਂ, ਕਹਿੰਦਾ ਫਿਰ ਉਹ ਤਾਂ ਆਪਣਾ ਹੀ। ਮੈਂ ਕਿਹਾ ਠੀਕ ਹੈ ਆਪਣਾ ਹੈ। ਕਹਿੰਦਾ ਜਮਾਂ ਹੀ ਆਪਣਾ ਹੀ। ਮੈਂ ਕਿਹਾ ਚਲੋ ਠੀਕ ਹੈ, ਬਹੁਤ ਵਧੀਆ ਗੱਲ ਹੈ, ਜਮਾਂ ਹੀ ਆਪਣਾ ਹੈ, ਕਰੀਏ ਕੀ? ਕਹਿੰਦਾ ਫਿਰ ਇੱਕ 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 ਨੂੰ ਕੱਢ ਦਿਓ। ਮੈਂ ਕਿਹਾ ਜੀ ਐਮ ਐਲ ਏ ਸਾਹਿਬ ਗੱਲ ਇਹ ਹੈ, ਮੈਂ ਕੱਢ ਦਿੰਦਾ ਇੱਕ ਨੂੰ ਤੇ ਜਿਹੜਾ ਆਪਣੇ ਵਾਲਾ ਉਹਨੂੰ ਪਾ ਲਾਂਗੇ, ਪਰ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਨਹੀਂ, ਉਹ ਵੀ ਤਾਂ ਜਮੀ ਆਪਣਾ ਹੀ ਹੈ ਨਾ, ਉਹ ਵੀ ਤਾਂ ਪੰਜਾਬ ਦਾ ਹੀ ਹੈ ਨਾ, ਠੀਕ ਹੈ ਨਾ। ਉਹਦੀ ਉਹਦੀ ਮਾਂ ਵੀ ਕੱਲ੍ਹ ਨੂੰ ਖੰਡ ਵਾਲਾ ਦਹੀਂ ਦਾ ਚਮਚਾ ਮਾਂ ਮੂੰਹ 'ਚ ਪਾ ਕੇ ਭੇਜੂਗੀ ਵੀ ਪੁੱਤ ਜਾ ਨੌਕਰੀ ਲੈ ਕੇ ਆ। ਕੀ ਪਤਾ ਉਹਦੀ ਕੀ ਕਬੀਲਦਾਰੀ ਸੁਧਰੂਗੀ, ਕੀ ਪਤਾ ਉਹਦੀ ਭੈਣ ਦਾ ਵਿਆਹ ਇਸ ਕਰਕੇ ਰੁਕਿਆ ਹੋਵੇ ਕਿ ਪੈਸੇ ਨਹੀਂ ਹੈਗੇ, ਨੌਕਰੀ ਤੋਂ ਬਾਅਦ ਵਿਆਹ ਸੋਚਿਆ ਹੋਵੇ। ਸੋ ਮੈਂ ਕਿਹਾ ਜਿਹੜਾ ਜਮੇ ਹੀ ਆਪਣਾ ਨਾ, ਉਹਨੂੰ ਕਹਿ ਦੇ ਕਿ ਅਗਲੀ ਵਾਰ ਅਗਲਾ ਫਿਰ ਦੁਬਾਰਾ ਪੇਪਰ ਦੇ ਦੇ ਅਗਲੇ ਸਾਲ, ਪੰਜ ਨੰਬਰ ਵੱਧ ਲੈ ਕੇ ਆ ਜਾ, ਜਮੇ ਹੀ ਆਪਣਾ, ਮੈਂ ਆਪ ਦੇਊਂਗਾ ਨਿਯੁਕਤੀ ਪੱਤਰ, ਤਾਂ ਜਮੇ ਹੀ ਆਪਣਾ। ਆ ਜਮੇ ਹੀ ਆਪਣੇ ਵਾਲਿਆਂ ਨੇ ਬਹੁਤ ਤੰਗ ਕੀਤੇ ਸਾਰੇ। ਤੁਸੀਂ ਆਪਣੇ ਕਰਨ ਦੀ ਗੱਲ ਹੈ, ਜੇ ਹੁਣ ਕਰਨਾ ਹੀ ਨਹੀਂ ਕੁਛ। ਸਰਕਾਰੀ ਹਸਪਤਾਲਾਂ 'ਚ ਤੁਸੀਂ ਦੇਖ ਲਓ ਪਹਿਲਾਂ, ਹੁਣ ਤਾਂ ਅਸੀਂ ਬਹੁਤ ਇਸ ਤਰ੍ਹਾਂ ਇੱਥੋਂ ਤੱਕ ਕਰਤਾ ਕਿ ਤਹਿਸੀਲ ਦੇ ਹਸਪਤਾਲਾਂ 'ਚ ਵੀ ਹਰੇਕ ਹਸਪਤਾਲ ਦੇ ਵਿੱਚ ਡਾਕਟਰਸ ਨੂੰ ਇਹ ਹਦਾਇਤਾਂ ਨੇ, ਐਸ ਐਮ ਓਜ਼ ਨੂੰ, ਸੀ ਐਮ ਓਜ਼ ਨੂੰ ਹਦਾਇਤਾਂ ਨੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ ਕਿ ਬਾਹਰੋਂ ਲੈ ਕੇ ਆ। ਜਦੋਂ ਮਰੀਜ਼ ਬਾਹਰ ਗਿਆ ਨਾ ਹਸਪਤਾਲ ਤੋਂ, ਬਸ ਉੱਥੇ ਲੁੱਟਿਆ ਗਿਆ ਉਹ। ਕੋਈ ਦਵਾਈ ਨਹੀਂ ਲਿਖਣੀ ਕਿ ਬਾਹਰੋਂ ਲੈ ਕੇ ਆ, ਹਸਪਤਾਲ ਚੋਂ ਦਵਾਈ ਚਾਹੀਦੀ ਹੈ। ਹਾਂ, ਜੇ ਕੋਈ ਹੈ ਨਹੀਂ, ਲਿਖਣੀ ਪੈ ਰਹੀ ਹੈ ਜਾਂ ਬਾਹਰੋਂ ਹੀ ਮੰਗਵਾਉਣੀ ਪੈ ਰਹੀ ਹੈ, ਤਾਂ ਡਾਕਟਰ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਜੀ। ਉਹ ਸਾਨੂੰ ਅਗਲੇ ਦਿਨ ਦੱਸ ਦੂਗਾ ਕਿ ਆਹ ਦਵਾਈ ਘੱਟ ਸੀ, ਉਸ ਦਿਨ ਉਸ ਦਾ ਸਟਾਕ ਭੇਜ ਦਾਂਗੇ ਅਗਲੇ ਦਿਨ ਉੱਥੇ। ਸੋ ਸਰਕਾਰੀ ਹਸਪਤਾਲ ਤਾਂ ਐਮ ਆਰ ਆਈ ਵਾਲੀਆਂ ਮਸ਼ੀਨਾਂ 'ਚ, ਐਕਸਰੇ ਵਾਲੀਆਂ ਮਸ਼ੀਨਾਂ ਜਾਂ ਕਬੂਤਰਾਂ ਦੇ ਆਲਣੇ ਸੀਗੇ, ਉੱਥੇ ਕੀ ਉਮੀਦ ਕਰੋਗੇ ਤੁਸੀਂ ਫਿਰ? ਲੋਕਾਂ ਦਾ ਦਿਲ ਟੁੱਟ ਗਿਆ, ਮਤਲਬ ਵਿਸ਼ਵਾਸ ਟੁੱਟ ਗਿਆ ਲੋਕਾਂ ਦਾ। ਜਿਹਦੇ ਨਾਮ ਮੂਹਰੇ ਚੀਜ਼, ਜਿਹੜੀ ਵੀ ਚੀਜ਼ ਮੂਹਰੇ ਸਰਕਾਰੀ ਲੱਗ ਗਿਆ ਨਾ, ਉਹਤੇ ਯਕੀਨ ਹੀ ਨਹੀਂ ਰਿਹਾ। ਸਰਕਾਰੀ ਬੱਸ 'ਚ ਅਸੀਂ ਚੜ੍ਹ ਕੇ ਰਾਜੀ ਨਹੀਂ, ਛੱਡ ਸਰਕਾਰੀ ਹੈ ਤਾਂ ਕੀ ਪਤਾ ਕਿੱਥੇ ਖੜ੍ਹ ਜੇ। ਸਰਕਾਰੀ ਹਸਪਤਾਲ 'ਚ ਇਲਾਜ ਕਰਾ ਕੇ ਰਾਜੀ ਨਹੀਂ, ਉਹ ਛੱਡ ਮਰਨਾ, ਇੱਧਰ ਲੱਖ ਰੁਪਏ ਵੱਧ ਲਾ ਲਾਂਗੇ, ਉੱਥੇ ਕੀ ਹੈ, ਹੈ ਹੀ ਨਹੀਂ, ਟੀਕੇ ਹੈ ਨਹੀਂ ਉੱਥੇ, ਡਾਕਟਰ ਹੈ ਨਹੀਂ। ਸਰਕਾਰੀ ਸਕੂਲ 'ਚ ਐਡਮਿਸ਼ਨ ਲੈ ਕੇ ਰਾਜੀ ਨਹੀਂ, ਕਹਿੰਦਾ ਛੱਡ ਪਰੇ, ਜਵਾਕ ਦੀ ਜ਼ਿੰਦਗੀ ਖਰਾਬ ਕਰਨੀ, ਆਪ ਤਾਂ ਜਿਵੇਂ ਕੱਟ ਲਈ ਕੱਟ ਲਈ, ਇਹਨੂੰ ਤਾਂ ਪੜ੍ਹਾ ਲਈਏ।
ਜਿਹਦੇ ਮੂਹਰੇ ਸਰਕਾਰੀ ਲੱਗ ਗਿਆ ਉਹ ਤੇ ਸਾਡਾ ਯਕੀਨ ਹਟ, ਕੱਲੀ ਨੌਕਰੀ ਤੋਂ ਬਿਨਾਂ ਉਹ ਸਰਕਾਰੀ ਚਾਹੀਦੀ ਸਾਨੂੰ ਬਸ। ਕਿਉਂਕਿ ਸਰਕਾਰੀ ਨੌਕਰੀ ਜਿਹੜੀ ਹੈ ਨਾ, ਉਹ ਮੇਕ ਸ਼ੋਰ ਕਰਦੀ ਹੈ ਨਾ ਕਈ ਪੀੜ੍ਹੀਆਂ ਤੱਕ ਤੁਹਾਨੂੰ ਸੇਫ ਰੱਖਦੀ ਹੈ। ਕੋਈ ਮੈਂ ਵੀ ਇੱਕ ਸਰਕਾਰੀ ਮੁਲਾਜ਼ਮ ਦਾ ਬੇਟਾ, ਮੈਨੂੰ ਪਤਾ, ਅਸੀਂ ਤਾਂ ਤੁਹਾਡੇ ਵਰਗੇ ਹਾਂ, ਸਾਨੂੰ ਪਤਾ ਹੈ ਨੌਕਰੀ ਦਾ ਕਿੰਨਾ ਔਖਾ ਤੇ ਕਿੰਨਾ ਮਤਲਬ ਅਸੰਭਵ ਵਰਗਾ ਸੁਪਨਾ ਹੈ। ਪਹਿਲਾਂ ਨਿੱਕਾ, ਹੁਣ ਭੈਣ ਭਾਈ ਨੂੰ ਦੋਨੋਂ ਨੌਕਰੀ ਮਿਲੀ ਹੈ, ਇੱਕ ਘਰ 'ਚ ਦੋ ਨੇ, ਬਹੁਤ ਸਾਰੇ ਹੋਰ ਵੀ ਘਰ ਨੇ ਘਰ 'ਚ ਇੱਕ ਦੋ ਦੋ ਤਿੰਨ ਤਿੰਨ ਵੀ ਮਿਲੀ ਹੈ। ਕਿੱਥੇ ਤਾਂ ਪਝੱਤਰ ਸਾਲ 'ਚ ਇੱਕ ਮੌਕਾ ਵੀ ਨਹੀਂ ਮਿਲਿਆ, ਕਿੱਥੇ ਹੁਣ ਦੋ ਸਾਲ 'ਚ ਇੱਕ ਘਰ 'ਚ ਦੋ ਦੋ ਆ ਗਏ। ਮੈਂ ਕਿਹੜਾ ਨੋਟ ਛਾਪਦਾ ਜੀ, ਮੇਰੇ ਕੋਲ ਕਿਹੜਾ ਮਸ਼ੀਨ ਹੈ? ਨੋਟ ਤਾਂ ਉਹੀ ਨੇ, ਖਜ਼ਾਨਾ ਉਹੀ ਹੈ, ਮਹਿਕਮੇ ਉਹੀ ਨੇ, ਅਫਸਰ ਉਹੀ ਨੇ, ਹਸਪਤਾਲ ਉਹੀ ਨੇ, ਨੀਅਤ ਬਦਲ ਗਈ ਬਸ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਵੋਟਾਂ ਕਰਕੇ ਆਇਆ। ਵੋਟਾਂ ਤਾਂ ਪਾਤੀਆਂ ਤੁਸੀਂ ਇੱਕ ਵਾਰੀ, ਉਹ ਤੋਂ ਬਾਅਦ ਮੇਰਾ ਕੰਮ ਹੈ ਕੁਝ ਕਰਕੇ ਦਿਖਾਵਾਂ। ਜੇ ਅਗਲੀ ਵਾਰ ਵੀ ਮੈਨੂੰ ਹੱਥ ਬੰਨਣੇ ਪੈ ਗਏ ਵੋਟਾਂ ਵਾਸਤੇ, ਫਿਰ ਲੱਖ ਲਾਹਨਤ ਹੈ। ਜੇ ਮੈਂ ਕੁਝ ਕੀਤਾ ਹੋਊਗਾ ਤਾਂ ਪਾ ਦੇਣਗੇ। ਆਹ ਕਹਿਣੇ ਵਾਸਤੇ ਜਿਗਰਾ ਚਾਹੀਦਾ ਜੀ, ਕਿਉਂਕਿ ਜੇ ਕੀਤੇ ਹੋਣਗੇ ਬੰਦਾ ਤਾਂ ਹੀ ਕਹਿ ਸਕਦਾ ਇਹ, ਨਹੀਂ ਤਾਂ ਹੁਣ ਤੱਕ ਕਹੀ ਜਾਂਦੇ ਨੇ ਇੱਕ ਮੌਕਾ ਹੋਰ ਦੇ ਦਿਓ ਜੀ, ਚੱਕ ਕੇ ਸਟੇਜ ਤੇ ਧਰ ਦਿਓ ਉਹਨਾਂ ਨੂੰ ਵੀ ਬੱਸ ਕਰੋ ਜੀ, ਰਿਟਾਇਰ ਹੋ ਜਾਓ ਜੀ, ਹੁਣ ਕੋਈ ਨਵੇਂ ਮੁੰਡੇ ਕੁੜੀਆਂ ਨੂੰ ਕੰਮ ਕਰ ਨਾ ਜੀ, ਇੱਕ ਮੌਕਾ ਹੋਰ ਜੀ। ਪਤਾ ਨਹੀਂ ਅਸੀਂ ਮੌਕੇ ਦੇ ਦੇ ਕੇ ਥੱਕ ਗਏ, ਉਹ ਮੌਕੇ ਮੰਗ ਮੰਗ ਨਹੀਂ ਥੱਕੇ ਉਹ। ਤੁਸੀਂ ਪੁੱਛ ਲਿਓ ਇਹਨਾਂ ਨੂੰ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਸਾਰੇ, ਏ ਆਈ ਕੀ ਹੁੰਦੀ ਹੈ? ਉਹ ਕਹਿਣਗੇ ਏਅਰ ਇੰਡੀਆ। ਪਤਾ ਹੀ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਪਤਾ ਹੀ ਨਹੀਂ ਵੀ ਕੀ ਹੁੰਦੀ ਹੈ, ਅਪਡੇਟ ਨਹੀਂ ਹੈਗੇ। ਉਹ ਤਾਂ ਉਹੀ ਕਰ ਸਕਦਾ ਹੋਊਗਾ ਜਿਹੜਾ ਜੇ ਕੋਈ ਨਵੇਂ ਵਿਚਾਰਾਂ ਵਾਲਾ ਹੋਊਗਾ। ਨਵੇਂ ਆ ਗਏ ਨਾ ਤਾਂ ਵਿਰੋਧੀ ਪਾਰਟੀਆਂ ਕਹਿੰਦੇ ਐਂ ਕਿਉਂ ਆ ਗਏ, ਨਵੇਂ ਥੋੜ੍ਹੀ ਆ ਗਏ। ਫਿਰ ਹੌਲੀ ਹੌਲੀ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਤਾਂ ਆ ਗਏ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਜਾਂਦੇ ਨਹੀਂ। ਆਹ ਦੋ ਤਿੰਨ ਦੁੱਖਾਂ 'ਚ ਹੀ ਰਹਿ ਜਾਂਦੇ ਹੋ। ਕਰੀ ਜਾਣ, ਮੈਂ ਤਾਂ I don't care, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਿਕਰ ਨਹੀਂ, ਕੋਈ ਕਿਸੇ ਦਾ ਆਲੋਚਨਾ ਦਾ ਮੇਰੇ ਤੇ ਅਸਰ ਨਹੀਂ। ਉਹ ਕਰਨੀ ਕਰਨੀ ਹੈ, ਉਹਨਾਂ ਦਾ ਵਿਰੋਧ ਕਰਨਾ ਹੀ ਕਰਨਾ ਹੈ। ਇਹ ਨਹੀਂ ਤਾੜੀਆਂ ਮਾਰਦੇ ਹੋ ਵੀ ਅੱਜ ਦੋ ਸੌ ਤਰਾਨਵੇਂ ਨੌਕਰੀਆਂ ਦਿੱਤੀਆਂ ਨਾ, ਉਹ ਕਹਿੰਦੇ ਐਵੇਂ ਕਹੀ ਜਾਂਦੇ ਆ, ਲੈ ਦੱਸ ਕਹਿੰਦੇ ਕਿੱਥੇ ਦੇਤੀਆਂ ਨੌਕਰੀਆਂ, ਕਹਿੰਦੇ ਐਵੇਂ ਕਹੀ ਜਾਂਦੇ। ਮੈਂ ਮੇਰੇ ਕੋਲ ਸਾਰੀ ਲਿਸਟ ਹੈ, ਅੱਜ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈਆਂ।
ਛੱਬੀ ਪੱਚੀ ਛੱਬੀ ਤਾਂ ਊਂ ਵੀ ਰੋਜ਼ ਮਿਲਦੀ ਰਹਿੰਦੀ ਹੈ, ਇੱਕ ਇੱਕ ਅੱਧਾ ਅਪਾਇੰਟਮੈਂਟ ਤਾਂ ਹੁੰਦੀ ਹੈ, ਜਾਣੀ ਕਿ ਪੰਤਾਲੀ ਹਜ਼ਾਰ ਨੌਕਰੀ ਹੋ ਗਈ ਜੀ। ਇਹ ਕੋਈ ਝੂਠ ਹੋ ਜਾਊ? ਪੰਤਾਲੀ ਹਜ਼ਾਰ ਨੌਕਰੀ ਮੈਂ ਲੁਕੋ ਲੂੰਗਾ ਜੀ ਕਿਤੇ? ਨਾ ਜੀ, ਕਹਿੰਦੇ ਇਹ ਤਾਂ ਐਵੇਂ ਦੇਈ ਜਾਂਦੇ ਨੌਕਰੀਆਂ, ਐਵੇਂ ਥੋੜ੍ਹੀ ਨੌਕਰੀਆਂ ਹੁੰਦੀਆਂ ਨੇ, ਕਿਉਂਕਿ ਆਪ ਆਪ ਉਹਨਾਂ ਨੂੰ ਨੌਕਰੀਆਂ ਦੇਣੀਆਂ ਨਹੀਂ ਆਈਆਂ, ਆਪ ਨੀਅਤ ਨਹੀਂ, ਆਪ ਦਿੱਤੀਆਂ ਨਹੀਂ, ਤੇ ਹੁਣ ਉਹ ਪਛਤਾਵੇ 'ਚ ਨੇ ਵੀ ਆਪਾਂ ਕਰ ਲੈਂਦੇ ਜੇ। ਤਾਂ ਅਸੀਂ ਤਾਂ ਪਹਿਲੇ ਸਾਲ ਹੀ ਸ਼ੁਰੂ ਕਰਤੇ ਕੰਮ ਸਾਰੇ ਆਉਣ ਸਾਰ, ਨਵੀਂ ਸੜਕਾਂ ਬਣਾਤੀਆਂ, ਸੋਲਾਂ ਟੋਲ ਟੈਕਸ ਬੰਦ ਕਰਤੇ, ਉਹ ਵੀ ਟੋਲ ਟੈਕਸ ਉਹ ਜਿਨ੍ਹਾਂ ਦੀ ਐਕਸਪਾਇਰੀ ਹੋ ਗਈ ਸੀ ਡੇਟ, ਤੇ ਉਹ ਹੋਰ ਦਿਨ ਮੰਗਦੇ ਸੀਗੇ ਸਾਲ ਸਾਲ। ਮੇਰੇ ਕੋਲੇ ਮਤਲਬ ਆਇਆ ਕਿ ਤਿੰਨ ਸੌ ਬਾਰਾਂ ਦਿਨ ਹੋਰ ਦੇ ਦਿਓ ਜੀ, ਚਾਰ ਸੌ ਪੱਚੀ ਦਿਨ ਹੋਰ ਦਿਓ। ਮੈਂ ਕਿਹਾ ਕੋਈ ਹੋਰ ਨਹੀਂ ਮਿਲਦੇ, ਬਹੁਤ ਪੈਸੇ ਤੁਸੀਂ ਪਹਿਲਾਂ ਹੀ ਲੁੱਟ ਲਏ, ਠੀਕ ਹੈ ਨਾ, ਤੁਸੀਂ ਆਪਣਾ ਬੋਰੀ ਬਿਸਤਰਾ ਚੱਕੋ। ਸੋਲਾਂ ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕੀਤੇ ਨੇ, ਤੁਸੀਂ ਨੇ ਵੀ ਕਿਸੇ ਨਾ ਕਿਸੇ ਤੁਹਾਡੇ ਇਲਾਕੇ 'ਚ ਬੰਦ ਹੋਇਆ ਹੋਣਾ। ਸੱਠ ਲੱਖ ਛਪੰਜਾ ਹਜ਼ਾਰ, ਯਾਨੀ ਕਿ ਇਕਾਹਠ ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗ ਗਿਆ ਇਕੱਲੇ ਟੋਲ ਟੈਕਸਾਂ ਦਾ। ਸੋ ਇਹ ਜੇ ਤਾਂ ਨੀਅਤ ਸਾਫ਼ ਹੋਵੇ ਤਾਂ ਸਾਰਾ ਕੁਝ ਹੋ ਸਕਦਾ, ਨਹੀਂ ਤਾਂ ਨਹੀਂ ਤਾਂ ਤੁਸੀਂ ਕਿਹੜਾ ਟੋਲ ਪਲਾਜ਼ੇ ਵਾਲਿਆਂ ਨੂੰ ਪੁੱਛਦੇ ਹੋ ਬਾਈ ਜੀ ਕਿੰਨੇ ਚਿਰ ਵਾਸਤੇ ਐਗਰੀਮੈਂਟ ਹੈ? ਪੱਚੀ ਪੱਚੀ ਸਾਲ ਦੇ ਕਰ ਰੱਖੇ ਜੀ, ਪੱਚੀ ਸਾਲ ਦੇ, ਨਾ ਕੋਈ ਪੋਲੂਸ਼ਨ ਸਰਟੀਫਿਕੇਟ ਲੈਣਾ, ਨਾ ਕੋਈ ਕੱਚਾ ਮਾਲ ਲੱਗਦਾ। ਇਦੋਂ ਵਧੀਆ ਕੀ ਸੌਦਾ ਵੀ ਇੱਧਰਲਿਆਂ ਤੋਂ ਆਉਂਦਾ ਆਉਂਦੇ ਲੈਣੇ ਨੇ, ਉਧਰਲੇ ਤੋਂ ਇੱਧਰਲੇ ਜਾਂਦੇ ਆਉਂਦੇ ਲੈਣੇ ਨੇ, ਪੈਸੇ ਫੜ ਲਓ ਬਸ। ਫਿਰ ਸੜਕਾਂ ਜਿਹੜੀਆਂ, ਜਦੋਂ ਅਸੀਂ ਗੱਡੀਆਂ ਲੈਂਦੇ ਹਾਂ ਨਵੀਆਂ, ਤਾਂ ਕੀਮਤ ਦਾ ਅੱਠ ਪਰਸੈਂਟ ਦਸ ਪਰਸੈਂਟ ਜਿਹੜਾ ਰੋਡ ਟੈਕਸ ਦਿੰਦੇ ਹਾਂ, ਉਹ ਕਿਹੜੀਆਂ ਸੜਕਾਂ ਦਾ ਫਿਰ? ਜੇ ਸੜਕਾਂ ਹੀ ਅਸੀਂ ਕਿਰਾਏ ਤੇ ਲੈਣੀਆਂ ਨੇ, ਫਿਰ ਉਹ ਕਿਹੜੀਆਂ ਸੜਕਾਂ ਦਾ ਜੀ? ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਬੋਲੀ ਸੀ, ਕੋਈ ਜਵਾਬ ਨਹੀਂ ਹੁੰਦਾ ਫਿਰ ਉਹਨਾਂ ਕੋਲੇ। ਸੋ ਜਨਤਾ ਨੂੰ ਹਰ ਵਕਤ ਚੂਸੋ ਹੀ ਨਾ, ਕੋਈ ਜਨਤਾ ਨੂੰ ਸਹੂਲਤਾਂ ਵੀ ਦਿਓ। ਜ਼ਰੂਰੀ ਨਹੀਂ ਤੁਸੀਂ ਕਿਹੜਾ ਕੋਈ ਵੱਧ ਰੋਟੀ ਖਾਂਦੇ ਹੋ, ਬਲਕਿ ਜਿਹੜੇ ਰਿਸ਼ਵਤਖੋਰ ਨੇ ਉਹ ਤਾਂ ਫਿਰ ਪੈਸੇ ਤਾਂ ਲੈ ਜਾਂਦੇ ਹੁਣ ਇੱਕ ਅੱਧੀ ਵਾਰ, ਚਾਰ ਦੋ ਵਾਰ, ਪੰਜ ਵਾਰ, ਜਦੋਂ ਫਿਰ ਅੜਿੱਕੇ ਆ ਜਾਂਦੇ ਨੇ, ਫਿਰ ਉਹ ਤੋਂ ਬਾਅਦ ਫਿਰ ਰਹਿੰਦੇ ਕਿੱਥੇ ਨੇ ਉਹ? ਫਿਰ ਤਾਂ ਛੇ ਬਾਈ ਛੇ ਦੇ ਕਮਰੇ 'ਚ ਰਹਿੰਦੇ ਨੇ। ਐਂ ਲੱਗਦਾ ਜਿਵੇਂ ਅਗਲੀ ਪੀੜ੍ਹੀ ਨੂੰ ਵਿਹਲੀ ਕਰਕੇ ਜਾਣਾ ਬਸ, ਉਹਨਾਂ ਨੂੰ ਵੀ ਕੰਮ ਛੱਡ ਦਿਓ ਕੋਈ, ਉਹ ਵੀ ਕਰ ਲੈਣਾ। ਕਮਾਈ ਜਾਣੇ ਆ, ਜਵਾਕਾਂ ਵਾਸਤੇ ਕੁਝ ਕਰ ਜੀਏ, ਜਵਾਕਾਂ ਵਾਸਤੇ ਕੁਝ ਕਰ ਜੀਏ। ਉਹ ਜਵਾਕ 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 ਵੀ ਕਰ ਲੈਣਗੇ ਕੁਛ ਨਾ ਕੁਛ। ਤੁਸੀਂ ਬੱਚਿਆਂ ਨੂੰ ਪੜ੍ਹਾਈ ਦੇ ਜੋ, ਆਪ ਹੀ ਕਰ ਲੈਣਗੇ ਕੁਛ, ਤੁਹਾਨੂੰ ਕਿਉਂ ਠੱਗੀਆਂ ਮਾਰਨ ਦੀ ਲੋੜ ਪਵੇ? ਔਰ ਜਵਾਕ ਇਹੋ ਜਿਹਾ ਨਿਕਲਦਾ ਫਿਰ, ਕਿਉਂਕਿ ਹੁਣ ਪੈਸੇ ਅੱਬਰ ਦੇ ਪੈਸੇ ਹੁੰਦੇ ਆ, ਬੱਚਾ ਖਰਚੀ ਜਾਂਦਾ ਤੇ ਫਿਰ ਜਦੋਂ ਰਿਸ਼ਵਤਖੋਰ ਬਾਪੂ ਜੀ ਦੁਨੀਆ 'ਚ ਨਹੀਂ ਰਹਿੰਦੇ, ਫਿਰ ਉਹ ਮਾਂ ਦਾ ਪੁੱਤ ਫਿਰ ਉਦੋਂ ਖਰਚਣ ਲੱਗਦਾ ਵੀ ਪਹਿਲਾਂ ਤਾਂ ਬਾਪੂ ਰੋਕਦਾ ਸੀ ਥੋੜ੍ਹਾ ਜਿਹਾ, ਉਦੋਂ ਬਾਅਦ ਫਿਰ ਮੈਂ ਮੈਂ ਤਾਂ ਉਦਾਹਰਨਾਂ ਦੇ ਸਕਦਾ ਮੈਂ, ਉਦੋਂ ਬਾਅਦ ਫਿਰ ਇੰਨਾ ਖਰਚਦਾ ਵੀ ਪਹਿਲੀ ਬਰਸੀ ਮਨਾਉਣ ਨੂੰ ਪੈਸਾ ਨਹੀਂ ਹੁੰਦਾ। ਉਹ ਤੱਕ ਲਾ ਤੇ ਇੱਕ ਸਾਡੇ ਗੁਆਂਢੀ ਸੀ ਇੱਥੇ ਮੈਂ ਰਹਿੰਦਾ ਸੀ ਜਦੋਂ ਕਲਾਕਾਰੀ ਦੇ ਤੌਰ 'ਤੇ ਲੁਧਿਆਣੇ, ਉਹਦੇ ਬਾਪੂ ਦੀ ਡੈਥ ਹੋ ਗਈ। ਉਹ ਉਹ ਕਾਰ ਲੈਣੀ ਚਾਹੁੰਦਾ ਸੀ, ਉਦੋਂ ਆਈ ਸੀ ਨਵੀਂ ਨਵੀਂ, ਇਹ ਮੇਰੇ ਖਿਆਲ 'ਚ ਕਿਹੜੀ ਮਾਰੂਤੀ ਵਾਲਿਆਂ ਦੀ ਸੀ, ਤੇ ਉਹ ਬਾਪੂ ਦਾ ਲੈਣ ਨਹੀਂ ਦਿੰਦਾ ਸੀ, ਕੰਜੂਸ ਸੀ ਥੋੜ੍ਹਾ ਜਿਹਾ। ਜਿੱਦੇ ਬਾਪੂ ਮਰਿਆ, ਭੋਗ ਤੋਂ ਪਹਿਲਾਂ ਪਹਿਲਾਂ ਉਹਨੇ ਕਾਰ ਲੈ ਲਈ, ਜਿਹੜਾ ਜੀਪੀਐਫ ਦਾ ਪੈਸਾ ਮਿਲਿਆ, ਬਾਪੂ ਵਾਲਾ ਪੈਸਾ ਮਿਲਿਆ, ਕਾਰ ਲੈ ਕੇ ਪਿੱਛੇ ਲਿਖਾ ਲਿਆ ਡੈਡਸ ਗਿਫਟ। ਹਾਂ, ਮੈਂ ਕਿਹਾ ਬਾਪੂ ਤੈਨੂੰ ਦੇ ਗਿਆ ਭਰਾਵਾ ਗਿਫਟ, ਆਪਣੀ ਜਾਨ ਦੇ ਗਿਆ, ਗਿਫਟ ਹੀ ਹੋ ਗਿਆ। ਤਾਂ ਫਿਰ ਜਦੋਂ ਬਾਪੂ ਨੇ ਬਾਪੂ ਦਾ ਸਿਰ ਤੇ ਹੱਥ ਨਹੀਂ ਰਿਹਾ ਤੇ ਖਰਚਾ ਆਪ ਕਰਨਾ ਉਹਨੇ, ਕਮਾਏ ਹੋਏ ਬਾਪੂ ਦੇ। ਸੋ ਆਪ ਆਪਣੀਆਂ ਕਮਾਈਆਂ ਕਰੋ ਤਾਂ ਖਰਚਣ ਦਾ ਵੀ ਉਸ ਤਰ੍ਹਾਂ ਦਾ ਨਜ਼ਾਰਾ ਆਉਂਦਾ ਹੈ।